Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਛੱਬੀਵੀਂ, ਹੀਰਾ ਘਾਟ ਦੀ ਕਥਾ, ਬਹਾਦਰ ਸ਼ਾਹ ਦਾ ਮਿਲਾਪ। ਬੰਦਾ ਸਿੰਘ ਬਹਾਦਰ ਸਤੰਬਰ ਸਤਾਰਾਂ ਸੌ ਅੱਠ ਦੇ ਅਖੀਰਲੇ ਹਫ਼ਤੇ ਪੰਜਾਬ ਨੂੰ ਤੁਰਿਆ, ਪਰ ਅਜੇ ਆਗਰੇ ਤੋਂ ਅੱਗੇ ਦਿੱਲੀ ਦੇ ਲਾਗਿਓਂ ਪੰਜਾਬ ਵੱਲ ਹੋਣ ਹੀ ਲੱਗਾ ਸੀ ਕਿ ਬਾਦਸ਼ਾਹ ਨੂੰ ਖਬਰਾਂ ਪੁੱਜ ਗਈਆਂ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਦਾ ਭੇਜਿਆ ਹੋਇਆ ਬੰਦਾ ਸਿੰਘ ਬਹਾਦਰ ਪੰਜਾਬ ਨੂੰ ਆ ਰਿਹਾ ਹੈ, ਬਹੁਤ ਖਤਰੇ ਹਨ। ਇਸ ਡਾਕ ਦੇ ਪਿੱਛੋਂ ਹਲਕਾਰੇ ਪੁੱਜੇ ਕਿ ਪੰਜਾਬ ਵਿੱਚ ਤਬਾਹੀ ਦਾ ਮੁੱਢ ਬੱਝ ਗਿਆ। ਬੰਦਾ ਸਿੰਘ ਬਹਾਦਰ ਜਥੇਦਾਰ ਦੇ ਆਉਣ ਨਾਲ ਪੰਜਾਬ ਦੇ ਸਿੱਖ ਸਿਰ ਚੁੱਕ ਰਹੇ ਹਨ। ਜਦੋਂ ਇਹ ਖਬਰਾਂ ਬਾਦਸ਼ਾਹ ਨੂੰ ਮਿਲੀਆਂ ਤਦੋਂ ਬਾਦਸ਼ਾਹ ਅਹਿਮਦਨਗਰ ਵਿੱਚ ਸੀ। ਬਾਦਸ਼ਾਹ ਨੂੰ ਬਹੁਤ ਹੈਰਾਨੀ ਹੋਈ ਤੇ ਕੁਝ ਸ਼ਰਮਿੰਦਗੀ ਵੀ ਕਿ ਉਸਨੇ ਸਤਿਗੁਰੂ ਜੀ ਨਾਲ ਜੋ ਬਚਨ ਕੀਤੇ ਸਨ ਉਹ ਪੂਰੇ ਨਾ ਹੋਏ। ਸਤਿਗੁਰੂ ਜੀ ਨੂੰ ਧੋਖੇ ਵਿੱਚ ਰੱਖਣਾ ਔਖਾ ਤੇ ਮਹਾਂਪਾਪ ਸੀ। ਝੂਠ ਤੇ ਪਾਪ ਦਾ ਫਲ ਭੁਗਤਣਾ ਪਿਆ। ਉਸ ਨੂੰ ਇਹ ਵੀ ਡਰ ਹੋਇਆ ਕਿ ਉਹ ਬਾਦਸ਼ਾਹ ਪੰਜਾਬ ਨੂੰ ਗਿਆ ਤਾਂ ਉਸ ਦੀ ਮੌਤ ਹੋ ਜਾਵੇਗੀ, ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ। ਉਸਨੇ ਆਪਣੇ ਵਜ਼ੀਰ ਤੇ ਮੀਰ ਮੁਨਸ਼ੀ ਭਾਈ ਨੰਦ ਲਾਲ ਜੀ ਨਾਲ ਸਲਾਹ ਕੀਤੀ ਕਿ ਉਹ ਕੀ ਕਰਨ। ਉਸ ਸਮੇਂ ਬਾਦਸ਼ਾਹ ਨੂੰ ਮੀਰ ਮੁਨਸ਼ੀ ਭਾਈ ਨੰਦ ਲਾਲ ਜੀ ਨੇ ਬੜੀ ਦਲੇਰੀ ਨਾਲ ਸੱਚੀਆਂ ਗੱਲਾਂ ਆਖੀਆਂ। ਉਸਨੇ ਕਿਹਾ, ਬਾਦਸ਼ਾਹ ਸਲਾਮਤ ਨੇ ਵੱਡੀ ਭੁੱਲ ਕੀਤੀ ਹੈ ਜੋ ਸਤਿਗੁਰੂ ਜੀ ਦੇ ਆਖੇ ਨਹੀਂ ਲੱਗੇ। ਸਤਿਗੁਰੂ ਜੀ ਇੱਕ ਮਹਾਨ ਕਰਾਮਾਤੀ ਤੇ ਰਿੱਧੀਆਂ ਸਿੱਧੀਆਂ ਵਾਲੀ ਹਸਤੀ ਹਨ। ਜੇਕਰ ਉਹ ਚਾਹਣ ਤਾਂ ਸਾਰੀ ਮੁਗਲ ਸਰਕਾਰ ਨੂੰ ਕਰਾਮਾਤ ਨਾਲ ਹੀ ਤਬਾਹ ਕਰ ਸਕਦੇ ਹਨ। ਬਾਦਸ਼ਾਹ ਨਾਲੋਂ ਫਕੀਰ ਬਲੀ ਹੁੰਦਾ ਹੈ, ਕਿਉਂਕਿ ਫਕੀਰ ਸੱਚੇ ਸੰਤ ਦੇ ਪਿੱਛੇ ਖੁਦਾ ਆਪ ਹੁੰਦਾ ਹੈ। ਸੋਨਾ, ਚਾਂਦੀ, ਧਰਤੀ, ਬਾਦਸ਼ਾਹੀ, ਪ੍ਰਤਾਪ, ਇਹ ਸਭ ਖੁਦਾ ਦੀ ਕਿਰਤ ਹੈ। ਹੁਣ ਜੇ ਕਰਤਾ ਹੀ ਵਿਰੁੱਧ ਹੋ ਜਾਵੇ ਤਾਂ ਕੀ ਬਚ ਸਕਦਾ ਹੈ? ਚੰਗਾ ਹੈ ਕਿ ਸਤਿਗੁਰੂ ਜੀ ਦੇ ਕੋਲ ਜਾ ਕੇ ਭੁੱਲ ਬਖਸ਼ਾਈ ਜਾਵੇ। ਇਹ ਸੁਣ ਕੇ ਬਾਦਸ਼ਾਹ ਸੋਚੀਂ ਪੈ ਗਿਆ। ਉਸਨੇ ਇਹ ਫੈਸਲਾ ਕੀਤਾ ਕਿ ਉਹ ਜ਼ਰੂਰ ਇੱਕ ਵਾਰ ਸਤਿਗੁਰੂ ਜੀ ਦੇ ਪਾਸ ਜਾਵੇ, ਪਰ ਪਹਿਲਾਂ ਭਾਈ ਨੰਦ ਲਾਲ ਨੂੰ ਭੇਜ ਕੇ ਪਤਾ ਲਵੇ ਕਿ ਆਇਆ ਸਤਿਗੁਰੂ ਜੀ ਬਾਦਸ਼ਾਹ ਨਾਲ ਮਿਲਣ ਨੂੰ ਤਿਆਰ ਵੀ ਹਨ ਕਿ ਨਹੀਂ। ਇਸ ਦਾ ਉੱਤਰ ਭਾਈ ਨੰਦ ਲਾਲ ਜੀ ਨੇ ਇਉਂ ਦਿੱਤਾ, ਜਹਾਂਪਨਾਹ, ਸਤਿਗੁਰੂ ਜੀ ਐਸੇ ਨਹੀਂ ਕਿ ਆਪ ਨਾਲ ਮੁਲਾਕਾਤ ਨਾ ਕਰਨ। ਉਹ ਬ੍ਰਹਮ ਗਿਆਨੀ ਨਿਰਵੈਰ ਆਤਮਾ ਹਨ, ਉਹ ਜ਼ਰੂਰ ਮਿਲਣਗੇ। ਹੰਕਾਰ ਤਿਆਗ ਕੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਚੱਲੋ, ਜ਼ਰੂਰ ਹਜ਼ੂਰ ਨੂੰ ਦਰਸ਼ਨ ਹੋਣਗੇ। ਐਸਾ ਕਦੀ ਨਹੀਂ ਹੋ ਸਕਦਾ ਕਿ ਹਜ਼ੂਰ ਦੇ ਨਾਲ ਮੁਲਾਕਾਤ ਨਾ ਹੋ ਸਕੇ। ਬਾਦਸ਼ਾਹ ਨੂੰ ਇਹ ਪਤਾ ਲੱਗ ਚੁੱਕਾ ਸੀ ਕਿ ਸਤਿਗੁਰੂ ਜੀ ਨੰਦੇੜ ਹਨ, ਕਿਉਂਕਿ ਸਤਿਗੁਰੂ ਜੀ ਦੇ ਪਿੱਛੇ ਬਾਦਸ਼ਾਹ ਨੇ ਖੁਫੀਆ ਬੰਦੇ ਛੱਡੇ ਹੋਏ ਸਨ। ਸ਼ਾਇਦ ਬੰਦਾ ਸਿੰਘ ਬਹਾਦਰ ਦਾ ਪੰਜਾਬ ਨੂੰ ਜਾਣਾ ਵੀ ਬਾਦਸ਼ਾਹ ਨੂੰ ਉਹਨਾਂ ਬੰਦਿਆਂ ਹੀ ਦੱਸਿਆ ਹੋਵੇ। ਆਖਰ ਬਾਦਸ਼ਾਹ ਤੇ ਭਾਈ ਨੰਦ ਲਾਲ ਜੀ ਅਹਿਮਦਨਗਰ ਤੋਂ ਨੰਦੇੜ ਨੂੰ ਤੁਰੇ।
ਨੰਦੇੜ ਵੱਲ ਜਾਂਦਾ ਹੋਇਆ ਸ਼ਾਹੀ ਲਸ਼ਕਰ ਲੋਕਾਂ ਨੂੰ ਭੈ-ਭੀਤ ਕਰੀ ਜਾਂਦਾ ਸੀ। ਬਾਦਸ਼ਾਹ ਦੀ ਮੱਤ ਮਾਰੀ ਗਈ। ਖੁਦਾ ਦੇ ਪ੍ਰੇਮੀ ਸੱਚੇ ਪਾਤਸ਼ਾਹ ਅਵਤਾਰ ਕਲਗੀਆਂ ਵਾਲੇ ਪਿਤਾ ਨੂੰ ਉਹ ਸ਼ਾਹੀ ਹੰਕਾਰ ਨਾਲ ਮਿਲਣ ਚੱਲਿਆ। ਇਸ ਤਰ੍ਹਾਂ ਮਿਲਿਆਂ ਉਸ ਨੂੰ ਕੀ ਲਾਭ ਹੋਣਾ ਸੀ? ਉਹ ਕੀ ਖੱਟ ਸਕਦਾ ਸੀ? ਬਾਦਸ਼ਾਹ ਨੰਦੇੜ ਨੇੜੇ ਪੁੱਜਾ। ਨਗਰ ਤੋਂ ਬਾਹਰ ਹੀ ਡੇਰਾ ਲਾ ਦਿੱਤਾ। ਡੇਰਾ ਬਾਹਰ ਕਰਕੇ ਸਤਿਗੁਰੂ ਜੀ ਵੱਲ ਭਾਈ ਨੰਦ ਲਾਲ ਨੂੰ ਭੇਜਿਆ। ਜਿਸ ਸਮੇਂ ਭਾਈ ਨੰਦ ਲਾਲ ਪੁੱਜਾ, ਉਸ ਸਮੇਂ ਸਤਿਗੁਰੂ ਜੀ ਆਪਣੇ ਤੰਬੂ ਵਿੱਚ ਸਨ। ਉਸਨੇ ਸਾਹਿਬਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਕੋਲ ਬੈਠ ਕੇ ਸੁੱਖ ਸਾਂਦ ਪੁੱਛੀ। ਸੁੱਖ ਸਾਂਦ ਦੀ ਰਸਮੀ ਕਾਰਵਾਈ ਤੋਂ ਪਿੱਛੋਂ ਸਤਿਗੁਰੂ ਜੀ ਨੇ ਭਾਈ ਨੰਦ ਲਾਲ ਜੀ ਨੂੰ ਆਉਣ ਦਾ ਕਾਰਨ ਪੁੱਛਿਆ। ਉਸਨੇ ਉੱਤਰ ਦਿੱਤਾ, ਬਾਦਸ਼ਾਹ ਸਲਾਮਤ ਆਪ ਦੇ ਦਰਸ਼ਨ ਕਰਨ ਵਾਸਤੇ ਨੰਦੇੜ ਆਏ ਹਨ। ਉਹ ਆਪ ਨੂੰ ਮਿਲਣਾ ਚਾਹੁੰਦੇ ਹਨ। ਮਿਲਣ ਤੇ ਦਰਸ਼ਨ ਕਰਨ ਦੀ ਆਗਿਆ ਬਖਸ਼ੋ, ਆਪ ਦੀ ਬਹੁਤ ਮਿਹਰਬਾਨੀ ਹੋਵੇਗੀ। ਸਤਿਗੁਰੂ ਜੀ ਭਾਵੇਂ ਜਾਣੀ ਜਾਣ ਸਨ, ਉਹਨਾਂ ਨੂੰ ਸਾਰਾ ਪਤਾ ਲੱਗ ਗਿਆ ਸੀ ਕਿ ਬਾਦਸ਼ਾਹ ਉਹਨਾਂ ਨੂੰ ਕਿਉਂ ਮਿਲਣਾ ਚਾਹੁੰਦਾ ਹੈ। ਫਿਰ ਵੀ ਉਹਨਾਂ ਨੇ ਪੁੱਛਿਆ, ਅਸਾਂ ਫਕੀਰਾਂ ਨਾਲ ਬਾਦਸ਼ਾਹ ਨੂੰ ਮਿਲਣ ਦੀ ਕੀ ਲੋੜ ਪਈ? ਉਹ ਕਿਉਂ ਮਿਲਣਾ ਚਾਹੁੰਦੇ ਹਨ? ਭਾਈ ਨੰਦ ਲਾਲ ਨੇ ਉੱਤਰ ਦਿੱਤਾ, ਮਹਾਰਾਜ, ਆਪ ਅੰਤਰਜਾਮੀ ਹੋ। ਆਪ ਦੇ ਕੋਲੋਂ ਕੋਈ ਗੱਲ ਗੁਪਤ ਨਹੀਂ ਰੱਖੀ ਜਾ ਸਕਦੀ। ਬਾਦਸ਼ਾਹ ਸਲਾਮਤ ਨੂੰ ਪਤਾ ਲੱਗਾ ਹੈ ਕਿ ਆਪ ਨੇ ਇੱਕ ਬੈਰਾਗੀ ਸਾਧੂ ਨੂੰ ਜਥੇਦਾਰ ਬਣਾ ਕੇ ਪੰਜਾਬ ਵੱਲ ਤੋਰਿਆ ਹੈ। ਉਹ ਪੰਜਾਬ ਵਿੱਚ ਮੁਗਲ ਸਰਕਾਰ ਦੇ ਵਿਰੁੱਧ ਲੜੇਗਾ। ਉਹ ਪਹੁੰਚ ਵੀ ਗਿਆ ਹੈ ਤੇ ਇੱਕ ਦੋ ਥਾਵਾਂ ਤੇ ਲੜਾਈਆਂ ਵੀ ਹੋਈਆਂ ਹਨ। ਹੁਣ ਉਹ ਸਰਹੰਦ ਵੱਲ ਜਾ ਰਿਹਾ ਹੈ। ਸਤਿਗੁਰੂ ਜੀ ਨੇ ਪੁੱਛਿਆ, ਫਿਰ ਬਾਦਸ਼ਾਹ ਹੁਣ ਕੀ ਆਖਦਾ ਹੈ? ਭਾਈ ਨੰਦ ਲਾਲ, ਬਾਦਸ਼ਾਹ ਦੀ ਇੱਛਾ ਹੈ ਕਿ ਪਹਿਲੇ ਦੀ ਤਰ੍ਹਾਂ ਪਿਆਰ ਬਣਿਆ ਰਹੇ, ਬਗਾਵਤ ਨਾ ਹੋਵੇ। ਬਾਦਸ਼ਾਹ ਸਲਾਮਤ ਆਪ ਦਾ ਹੁਕਮ ਮੰਨਣ ਨੂੰ ਤਿਆਰ ਹੈ। ਇਹ ਸੁਣ ਕੇ ਸਤਿਗੁਰੂ ਜੀ ਹੱਸ ਪਏ। ਉਹਨਾਂ ਨੇ ਹੱਸਦਿਆਂ ਹੋਇਆਂ ਫਰਮਾਇਆ, ਵਾਹ, ਉਹ ਜ਼ਰੂਰ ਅਸਾਂ ਦੇ ਹੁਕਮ ਮੰਨਣ ਨੂੰ ਤਿਆਰ ਹਨ, ਕਿਉਂਕਿ ਅੱਗੇ ਉਹਨਾਂ ਹੁਕਮ ਮੰਨ ਜੋ ਲਿਆ। ਦੁਸ਼ਟਾਂ ਤੇ ਜ਼ਾਲਮਾਂ ਨੂੰ ਉਹਨਾਂ ਦੇ ਮੰਦੇ ਕਰਮਾਂ ਦੀ ਸਜ਼ਾ ਮਿਲਣੀ ਜ਼ਰੂਰੀ ਹੈ। ਬੰਦਾ ਸਿੰਘ ਬਹਾਦਰ ਗਿਆ ਹੈ, ਉਹ ਪੰਜਾਬ ਰਹੇਗਾ, ਸਰਹੰਦ ਨੂੰ ਉਜਾੜੇਗਾ, ਵਜ਼ੀਰ ਖਾਂ ਨੂੰ ਮਾਰੇਗਾ, ਉਹ ਨਹੀਂ ਮੁੜ ਸਕਦਾ। ਅਸੀਂ ਬਾਦਸ਼ਾਹ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਬਾਦਸ਼ਾਹ ਨੂੰ ਹੁਣ ਪਿੱਛੇ ਮੁੜ ਜਾਣਾ ਚਾਹੀਦਾ ਹੈ। ਕੁਝ ਲਾਭ ਨਹੀਂ ਇਸ ਮਾਮਲੇ ਬਾਰੇ ਅਸਾਂ ਨਾਲ ਗੱਲ ਕਰਨ ਦਾ। ਭਾਈ ਨੰਦ ਲਾਲ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਚਲਿਆ ਗਿਆ। ਉਸ ਦੇ ਚਿਹਰੇ ਉੱਤੇ ਨਿਰਾਸ਼ਤਾ ਸੀ। ਉਹ ਤਾਂ ਚਾਹੁੰਦਾ ਸੀ ਕਿ ਬਾਦਸ਼ਾਹ ਤੇ ਸਤਿਗੁਰੂ ਜੀ ਦੇ ਵਿਚਾਲੇ ਪਿਆਰ ਬਣਿਆ ਰਹੇ, ਪਰ ਮੁਸਲਮਾਨ ਵਜ਼ੀਰ ਮੰਤਰੀ ਬਾਦਸ਼ਾਹ ਨੂੰ ਪੁੱਠੇ ਪਾਸੇ ਲਾ ਰਹੇ ਸਨ। ਉਹ ਮੇਲ ਨੂੰ ਕਾਇਮ ਨਹੀਂ ਸਨ ਰਹਿਣ ਦਿੰਦੇ। ਉਹਨਾਂ ਨੇ ਹੀ ਇਹ ਯਤਨ ਕੀਤਾ ਸੀ ਕਿ ਬਾਦਸ਼ਾਹ ਸਤਿਗੁਰੂ ਜੀ ਦੇ ਹੁਕਮਾਂ ਦੀ ਪਾਲਣਾ ਨਾ ਕਰੇ। ਉਹ ਜਿਵੇਂ ਹੋਵੇ ਸਤਿਗੁਰੂ ਜੀ ਨਾਲ ਵਿਗਾੜੇ, ਪਰ ਮੁਸਲਮਾਨ ਹਾਕਮਾਂ ਨਾਲ ਨਾ ਵਿਗਾੜੇ। ਉਹਨਾਂ ਦੇ ਆਖੇ ਲੱਗ ਕੇ ਹੀ ਬਾਦਸ਼ਾਹ ਨੇ ਕੁਟਲ ਨੀਤੀ ਨਾਲ ਸਤਿਗੁਰੂ ਜੀ ਨੂੰ ਪੰਜਾਬੋਂ ਦੂਰ ਲਿਆਉਣ ਦਾ ਯਤਨ ਕੀਤਾ, ਭਾਵੇਂ ਕਿ ਸਾਹਿਬ ਆਪ ਵੀ ਆਉਣਾ ਚਾਹੁੰਦੇ ਸਨ।
ਭਾਈ ਨੰਦ ਲਾਲ ਨੇ ਬਾਦਸ਼ਾਹ ਨੂੰ ਸਾਰੀ ਗੱਲ ਜਾ ਦੱਸੀ। ਬਾਦਸ਼ਾਹ ਨੇ ਸੋਚਣ ਦੀ ਥਾਂ ਮਨ ਵਿੱਚ ਕ੍ਰੋਧ ਕੀਤਾ ਤੇ ਕ੍ਰੋਧ ਕਰਕੇ ਉਸਨੇ ਆਪਣੇ ਜੀਵਨ ਬੇੜੇ ਨੂੰ ਗਰਕ ਕਰ ਲਿਆ। ਉਹ ਨਰਕ ਦਾ ਭਾਗੀ ਹੋਣ ਲੱਗਾ। ਉਸਨੇ ਕਿਹਾ, ਕੁਝ ਵੀ ਹੋਵੇ, ਮੈਂ ਸਤਿਗੁਰੂ ਜੀ ਨੂੰ ਜ਼ਰੂਰ ਮਿਲਾਂਗਾ। ਮੈਂ ਦਿੱਲੀ ਪੁੱਜ ਕੇ ਪੰਜਾਬ ਵੀ ਜ਼ਰੂਰ ਜਾਵਾਂਗਾ। ਭਾਵੇਂ ਮੇਰੀ ਮੌਤ ਹੋ ਜਾਵੇ, ਮੈਂ ਰਾਜ ਵਿੱਚ ਬਗਾਵਤ ਨਹੀਂ ਹੋਣ ਦੇਵਾਂਗਾ। ਉਹ ਕੌਣ ਹੈ ਬੰਦਾ ਜਿਹੜਾ ਮੁਗਲ ਫੌਜ ਨਾਲ ਟੱਕਰ ਲਵੇ? ਮੁਗਲ ਫੌਜ ਪਹਾੜਾਂ ਨੂੰ ਚੀਰਨ ਤੇ ਦਰਿਆਵਾਂ ਨੂੰ ਪਾਰ ਕਰਨ ਵਾਲੀ ਹੈ। ਗਜਨੀ ਤੋਂ ਰਾਜਕੁਮਾਰੀ ਤੱਕ ਇਸ ਦੇ ਸਾਹਮਣੇ ਕੋਈ ਨਹੀਂ ਅੜਿਆ, ਨਾ ਅੜ ਸਕਦਾ ਹੈ। ਬਸ ਮੈਂ ਤਾਂ ਇਹੋ ਕਹਾਂਗਾ ਕਿ ਹਿੰਦ ਦੇ ਪੀਰ ਨੇ ਬਹਾਦਰ ਸ਼ਾਹ ਦੀ ਮੁਲਾਕਾਤ ਨੂੰ ਰੋਕ ਕੇ ਰਾਹ ਵਿੱਚ ਕੰਡੇ ਬੀਜੇ ਹਨ। ਉਸ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਮੈਂ ਲਿਹਾਜ਼ ਕਰਦਾ ਰਿਹਾ। ਮੈਂ ਕੈਦ ਕਰ ਸਕਦਾ ਸਾਂ, ਕਤਲ ਕਰ ਸਕਦਾ ਸਾਂ, ਪਰ ਮੈਂ ਰੱਬ ਦਾ ਫਕੀਰ ਸਮਝ ਕੇ ਲਿਹਾਜ਼ ਕਰਦਾ ਰਿਹਾ। ਇਹ ਸੁਣ ਕੇ ਨੰਦ ਲਾਲ ਨੂੰ ਗੁੱਸਾ ਆਇਆ ਤੇ ਉਹ ਘਬਰਾ ਵੀ ਗਿਆ। ਉਸਨੇ ਕਾਹਲੀ ਨਾਲ ਬਾਦਸ਼ਾਹ ਨੂੰ ਰੋਕਣ ਦਾ ਯਤਨ ਕੀਤਾ। ਜਹਾਂ ਪਨਾਹ, ਬਸ ਦੇਖਿਓ, ਜ਼ਬਾਨੋਂ ਕੋਈ ਹੋਰ ਲਫ਼ਜ਼ ਨਾ ਕੱਢ ਦਿਓ। ਬਹੁਤ ਹੀ ਬੁਰਾ ਕੀਤਾ ਹੈ। ਉਹ ਤਾਂ ਘਟ ਘਟ ਦੇ ਜਾਣਨਹਾਰ ਸਨ। ਇਹ ਗੱਲਾਂ ਉਹਨਾਂ ਸੁਣ ਲੈਣੀਆਂ ਹਨ। ਖੁਦਾ ਦੇਖਦਾ ਹੈ। ਖੁਦਾ ਨਹੀਂ ਚਾਹੁੰਦਾ ਕੋਈ ਬੰਦਾ ਜਾਂ ਬਾਦਸ਼ਾਹ ਹੰਕਾਰ ਕਰੇ। ਹੰਕਾਰ ਬੁਰੀ ਬਲਾ ਹੈ। ਹਿੰਦ ਦਾ ਪੀਰ ਮਾਮੂਲੀ ਪੀਰ ਨਹੀਂ, ਖੁਦਾ ਦੇ ਖਾਸ ਪ੍ਰਤੀਨਿਧ ਹਨ। ਅੱਲਾਹ ਤਾਲਾ ਉਹਨਾਂ ਦੀਆਂ ਸਾਰੀਆਂ ਮੰਨਦਾ ਹੈ। ਕੁਝ ਨਾ ਕਹੋ, ਤੌਬਾ ਕਰੋ, ਤੌਬਾ। ਬਾਦਸ਼ਾਹ ਭਾਈ ਨੰਦ ਲਾਲ ਦਾ ਬੜਾ ਸਤਿਕਾਰ ਕਰਦਾ ਸੀ। ਦੂਸਰੇ ਨੰਦ ਲਾਲ ਮੀਰ ਮੁਨਸ਼ੀ ਸੀ ਤੇ ਬਾਦਸ਼ਾਹ ਉਸ ਦੀਆਂ ਗੱਲਾਂ ਸੁਣ ਕੇ ਕੁਝ ਝੇਪ ਗਿਆ। ਉਹ ਘਬਰਾਇਆ ਤਾਂ ਨਹੀਂ, ਪਰ ਚੁੱਪ ਹੋ ਗਿਆ। ਉਸਨੇ ਫੈਸਲਾ ਕਰ ਲਿਆ, ਉਹ ਜ਼ਰੂਰ ਹੀ ਸਤਿਗੁਰੂ ਜੀ ਨੂੰ ਮਿਲੇਗਾ, ਇੱਕ ਵਾਰ ਸਨਮੁਖ ਹੋ ਕੇ ਬਚਨ ਕਰੇਗਾ। ਅਗਲੇ ਦਿਨ ਬਾਦਸ਼ਾਹ ਥੋੜ੍ਹੇ ਆਦਮੀਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਵੱਲ ਗਿਆ। ਉਸ ਵੇਲੇ ਸਤਿਗੁਰੂ ਜੀ ਨਦੀ ਕਿਨਾਰੇ ਬਿਰਾਜਮਾਨ ਸਨ। ਸ਼ਿਕਾਰ ਖੇਡ ਕੇ ਆਉਂਦੇ ਹੋਏ ਉੱਥੇ ਰੁਕ ਗਏ ਸਨ। ਸਾਹਿਬ ਜਲ ਵੱਲ ਵੇਖ ਰਹੇ ਸਨ ਕਿ ਸੁਨੇਹਾ ਮਿਲਿਆ ਜੋ ਬਾਦਸ਼ਾਹ ਆਇਆ ਹੈ। ਸਾਹਿਬ ਸ਼ਾਂਤ ਚਿੱਤ ਰਹੇ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਬਾਦਸ਼ਾਹ ਆਪਣੇ ਆਪ ਹੀ ਸਤਿਗੁਰੂ ਜੀ ਦੇ ਕੋਲ ਪੁੱਜ ਗਿਆ। ਸਾਹਿਬਾਂ ਨੇ ਬਾਦਸ਼ਾਹ ਨੂੰ ਬੈਠਣ ਵਾਸਤੇ ਆਖਿਆ, ਉਹ ਬੈਠ ਗਿਆ। ਬਾਦਸ਼ਾਹ ਨੇ ਕੁਝ ਤੋਹਫ਼ਾ ਤੇ ਇੱਕ ਕੀਮਤੀ ਹੀਰਾ ਸਤਿਗੁਰੂ ਜੀ ਦੀ ਭੇਟਾ ਕੀਤਾ। ਸਾਹਿਬਾਂ ਨੇ ਚੁੱਕ ਕੇ ਨਦੀ ਵਿੱਚ ਸੁੱਟ ਦਿੱਤਾ। ਇਹ ਦੇਖ ਕੇ ਬਾਦਸ਼ਾਹ ਕ੍ਰੋਧਵਾਨ ਹੋ ਗਿਆ। ਉਸਨੇ ਸਮਝਿਆ ਕਿ ਸਤਿਗੁਰੂ ਜੀ ਨੇ ਉਸ ਦਾ ਨਿਰਾਦਰ ਕੀਤਾ ਹੈ, ਕੀਮਤੀ ਹੀਰਾ ਨਦੀ ਵਿੱਚ ਸੁੱਟ ਦਿੱਤਾ ਹੈ, ਜਿਸ ਹੀਰੇ ਦੀ ਕੀਮਤ ਕਈ ਹਜ਼ਾਰ ਰੁਪਏ ਹੈ। ਇਹ ਆਪ ਨੇ ਕੀ ਕੀਤਾ? ਹੀਰਾ ਤਾਂ ਕੀਮਤੀ ਸੀ, ਅਸਾਂ ਨੂੰ ਮੁਸ਼ਕਲ ਨਾਲ ਹੱਥ ਆਇਆ ਸੀ। ਬਾਦਸ਼ਾਹ ਨੇ ਸਤਿਗੁਰੂ ਜੀ ਨੂੰ ਆਖਿਆ, ਤੁਸੀਂ ਭੁੱਲਦੇ ਹੋ, ਉਹ ਪੱਥਰ ਹੈ ਜਿਸ ਦੀ ਅਸੀਂ ਕੋਈ ਕੀਮਤ ਨਹੀਂ ਸਮਝਦੇ। ਅਫਸੋਸ ਆਪ ਤੇ ਹੈ ਕਿ ਆਪ ਮਨੁੱਖ ਦੇ ਦਿਲਾਂ ਦੇ ਕੀਮਤੀ ਹੀਰਿਆਂ ਨੂੰ ਹਥੌੜਿਆਂ ਨਾਲ ਤੋੜ ਰਹੇ ਹੋ।
ਤੇ ਪੱਥਰਾਂ ਨੂੰ ਸੰਭਾਲ ਰਹੇ ਹੋ। ਸਤਿਗੁਰੂ ਜੀ ਨੇ ਜਦ ਇਹ ਗੱਲ ਕੀਤੀ ਤਾਂ ਉਹਨਾਂ ਦਾ ਚਿਹਰਾ ਬਹੁਤ ਹੀ ਨੂਰੋ ਨੂਰ ਹੋ ਗਿਆ। ਨੇਤਰਾਂ ਵਿੱਚ ਤੇਜ਼ੀ ਆਈ, ਐਸੀ ਤੇਜ਼ੀ ਜਿਵੇਂ ਜੋਤ ਜਗਦੀ ਹੁੰਦੀ ਹੈ। ਬਾਦਸ਼ਾਹ ਸ਼ਰਮਿੰਦਾ ਹੋਇਆ, ਪਰ ਉਸਨੇ ਇਹ ਵੀ ਕਿਹਾ, ਹੀਰਾ ਨਹੀਂ ਸੀ ਸੁੱਟਣਾ ਚਾਹੀਦਾ, ਇਹ ਬਹੁਤ ਕੀਮਤੀ ਹੀਰਾ ਸੀ। ਸਤਿਗੁਰੂ ਜੀ ਚੋਜੀ ਪ੍ਰੀਤਮ ਸਨ। ਉਹਨਾਂ ਨੇ ਇੱਕ ਅਚਰਜ ਹੀ ਚੋਜ ਕੀਤਾ। ਬਾਦਸ਼ਾਹ ਨੂੰ ਕਿਹਾ, ਹੇ ਬਾਦਸ਼ਾਹ, ਤੁਸਾਂ ਨੂੰ ਸ਼ਾਹੀ ਖਜ਼ਾਨੇ ਦਾ ਮਾਣ ਹੈ। ਇਹ ਖਿਆਲ ਕਰ ਰਹੇ ਹੋ ਕਿ ਤੁਸੀਂ ਹਿੰਦ ਦੇ ਬਾਦਸ਼ਾਹ ਹੋ। ਤਲਵਾਰ ਨਾਲ ਹਿੰਦੂ ਨੂੰ ਗੁਲਾਮ ਕਰਕੇ, ਹਿੰਦੂਆਂ ਨੂੰ ਲੁੱਟ ਕੇ ਆਗਰੇ ਤੇ ਦਿੱਲੀ ਦੇ ਖਜ਼ਾਨਿਆਂ ਵਿੱਚ ਬਹੁਤ ਰੁਪਈਆ ਇਕੱਠਾ ਕੀਤਾ ਹੋਇਆ ਹੈ। ਪਰ ਕੁਦਰਤ ਕੋਲ ਤੁਸਾਂ ਦੇ ਖਜ਼ਾਨੇ ਨਾਲੋਂ ਵੱਡਾ ਖਜ਼ਾਨਾ ਹੈ। ਰੱਤਾ ਨਦੀ ਦੇ ਨਿਰਮਲ ਜਲ ਵਿੱਚ ਝਾਤ ਮਾਰੋ, ਦੇਖੋ ਕਿੰਨੇ ਹੀਰੇ, ਪੰਨੇ ਤੇ ਲਾਲ ਹਨ। ਇਹ ਸਾਰੇ ਕੁਦਰਤ ਦੀ ਹਿੱਕ ਵਿੱਚ ਹਨ। ਇਹ ਕੁਦਰਤ ਕੋਲੋਂ ਆਇਆ ਸੀ ਤਾਂ ਧਰਤੀ ਵਿੱਚ ਸੁੱਟ ਦਿੱਤਾ। ਚਿੰਤਾ ਨਾ ਕਰੋ, ਲੋੜ ਹੈ ਤਾਂ ਚੁੱਕ ਲਵੋ। ਬਾਦਸ਼ਾਹ ਦੇ ਦਿਲ ਲਾਲਚੀ ਹੁੰਦੇ ਹਨ। ਬਹਾਦਰ ਸ਼ਾਹ ਵੀ ਦੀ ਉਸ ਵੇਲੇ ਅਕਲ ਮਾਰੀ ਗਈ ਸੀ। ਉਹ ਸੋਚਦਾ ਸੀ ਕਿ ਕਿਵੇਂ ਉਸ ਪਾਸ ਬਹੁਤੀ ਮਾਇਆ ਆ ਜਾਵੇ, ਉਸ ਦਾ ਰਾਜ ਦੂਰ ਦੂਰ ਤੱਕ ਫੈਲੇ, ਉਹ ਚੱਕਰਵਰਤੀ ਰਾਜਾ ਬਣੇ। ਉਸ ਨੇ ਨਦੀ ਦੇ ਜਲ ਵਿੱਚ ਝਾਤ ਮਾਰੀ। ਸਤਿਗੁਰੂ ਜੀ ਨੇ ਆਪਣੀ ਬ੍ਰਹਮ ਸ਼ਕਤੀ ਨਾਲ ਜਲ ਵੱਲ ਤੱਕਿਆ। ਜਲ ਨਿਰਮਲ ਹੋ ਗਿਆ। ਸ਼ੀਸ਼ੇ ਦੀ ਤਰ੍ਹਾਂ ਉਸ ਵਿੱਚੋਂ ਸਭ ਕੁਝ ਦਿਸਣ ਲੱਗਾ। ਬਹਾਦਰ ਸ਼ਾਹ ਹੈਰਾਨ ਹੋਇਆ ਕਿ ਉਸ ਵਿੱਚ ਸੱਚਮੁੱਚ ਹੀਰੇ ਪੰਨੇ ਹੀ ਸਨ। ਉਹ ਆਪਣਾ ਪਛਾਣ ਹੀ ਨਾ ਸਕਿਆ। ਉਹ ਦੇਖਦਾ ਰਿਹਾ, ਰੱਜ ਕੇ ਹੀਰੇ ਦੇਖਦਾ ਰਿਹਾ। ਸਤਿਗੁਰੂ ਜੀ ਨੇ ਬਚਨ ਕੀਤਾ, ਹੀਰੇ ਲਾਲ ਸਭ ਧਰਤੀ ਦੀ ਕਿਰਤ ਕਮਾਈ ਤੇ ਰਹਿ ਜਾਂਦੇ ਹਨ। ਇਹ ਕਦੀ ਮਰਦੇ ਆਦਮੀ ਦੇ ਨਾਲ ਨਹੀਂ ਗਏ। ਕਰੋੜਾਂ ਹੀਰੇ ਜਿਨ੍ਹਾਂ ਇਕੱਠੇ ਕੀਤੇ, ਉਹ ਧਰਤੀ ਤੇ ਹੀ ਛੱਡ ਕੇ ਤੁਰ ਗਏ। ਕਿੱਥੇ ਹੈ ਸ਼ਾਹਜਹਾਨ? ਤਖਤੇ ਤਾਊਸ ਨੂੰ ਬਣਾਇਆ, ਤਾਜ ਮਹਿਲ ਨੂੰ ਉਸਾਰਿਆ, ਕੀ ਉਹ ਇਹਨਾਂ ਸਭ ਨੂੰ ਨਾਲ ਲੈ ਗਿਆ? ਮਨੁੱਖ ਨਾਲ ਲੈ ਜਾਂਦਾ ਹੈ ਆਪਣੇ ਮਾੜੇ ਚੰਗੇ ਕਰਮ। ਕਰਮਾਂ ਦਾ ਭਾਰ ਸਿਰ ਤੇ ਚੁੱਕ ਕੇ ਤੁਰਦਾ ਹੈ। ਜਮ ਉਸ ਨੂੰ ਪੁੱਛਦੇ ਹਨ ਤੇ ਧਰਮਰਾਜ ਹਿਸਾਬ ਲੈਂਦਾ ਹੈ। ਲਾਲਚ ਚੰਗਾ ਨਹੀਂ, ਮਨੁੱਖਤਾ ਨਾਲ ਪਿਆਰ ਕਰਨਾ ਚਾਹੀਏ। ਬਾਦਸ਼ਾਹ ਦੇ ਲਾਲ, ਪੰਨੇ, ਹੀਰੇ ਉਸਦੀ ਪ੍ਰਜਾ ਦੇ ਦਿਲ ਹਨ। ਪ੍ਰਜਾ ਦੇ ਦਿਲਾਂ ਦੀ ਕਦਰ ਕਰਨੀ ਚਾਹੀਦੀ ਹੈ। ਕੁਝ ਲਾਭ ਨਹੀਂ ਪੱਥਰਾਂ ਦੀ ਕਦਰ ਕਰਨ ਦਾ। ਚਾਹੀਦਾ ਤਾਂ ਇਹ ਸੀ ਕਿ ਬਾਦਸ਼ਾਹ ਸਤਿਗੁਰੂ ਜੀ ਦੀ ਪੈਰੀਂ ਪੈ ਜਾਂਦਾ, ਪਰ ਉਸ ਵੇਲੇ ਉਸ ਦੀ ਬੁੱਧੀ ਭ੍ਰਿਸ਼ਟੀ ਹੋਈ ਸੀ। ਉਸਨੇ ਕਾਹਲੀ ਨਾਲ ਕਿਹਾ, ਇਹ ਕਰਾਮਾਤ ਹੈ। ਖੈਰ, ਤੁਸਾਂ ਦੀ ਇੱਛਾ। ਜੋ ਹੋਇਆ ਸੋ ਠੀਕ ਹੈ। ਹੁਣ ਇਹ ਕੀ ਕਿ ਬੰਦਾ ਸਿੰਘ ਬਹਾਦਰ ਨਾਮ ਦੇ ਬੈਰਾਗੀ ਨੂੰ, ਜਿਹੜਾ ਇੱਥੇ ਹੀ ਕਿਤੇ ਰਹਿੰਦਾ ਸੀ, ਪੰਜਾਬ ਨੂੰ ਭੇਜਿਆ ਹੈ। ਹਾਂ, ਅਸਾਂ ਭੇਜਿਆ ਹੈ ਕਿ ਉਹ ਦੁਸ਼ਟਾਂ ਨੂੰ ਸੋਧੇ। ਤੁਸਾਂ ਨੇ ਗੱਲ ਨਹੀਂ ਮੰਨੀ, ਤੁਸੀਂ ਲਿਹਾਜ਼ ਪਾਲਦੇ ਰਹੇ। ਪਾਪੀਆਂ ਕੋਲੋਂ ਡਰਦੇ ਹੋ। ਤੁਸਾਂ ਨੂੰ ਰਾਜ ਦਾ ਡਰ ਹੈ, ਪਰ ਅਸਾਂ ਨੂੰ ਤੇ ਅਸਾਂ ਦੇ ਸਿੱਖਾਂ ਨੂੰ ਮੌਤ ਦਾ ਵੀ ਡਰ ਨਹੀਂ। ਜਿਹੜੇ ਧਰਮ ਦੇ ਤੇ ਮਨੁੱਖਾਂ ਦੇ ਦੁਸ਼ਮਣ ਹਨ, ਉਹਨਾਂ ਨੂੰ ਡੰਨ ਦਿੱਤਾ ਜਾਵੇਗਾ।
ਉਹਨਾਂ ਨੂੰ ਖਿਮਾ ਨਹੀਂ ਕੀਤੀ ਜਾ ਸਕਦੀ। ਮੈਂ ਆਖਦਾ ਹਾਂ, ਉਸ ਨੂੰ ਵਾਪਸ ਮੰਗਵਾ ਲਵੋ। ਉਹ ਬਗਾਵਤ ਨਾ ਕਰੇ। ਮੈਂ ਆਪ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗਾ। ਚੁਣ-ਚੁਣ ਕੇ ਸਾਰੇ ਦੋਸ਼ੀ ਤੁਸਾਂ ਦੇ ਪੇਸ਼ ਕਰ ਦੇਵਾਂਗਾ। ਬਾਦਸ਼ਾਹ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਜਿਵੇਂ ਅਕਾਲ ਪੁਰਖ ਦਾ ਭਾਣਾ ਹੈ, ਤਿਵੇਂ ਹੋ ਕੇ ਰਹਿੰਦਾ ਹੈ। ਤੁਸਾਂ ਜੋ ਅਸਾਂ ਦੀ ਮਦਦ ਕਰਨੀ ਸੀ, ਸੋ ਕਰ ਦਿੱਤੀ। ਤੁਸੀਂ ਫੌਜੀ ਬਲ ਦੇ ਅਭਿਮਾਨ ਵਿੱਚ ਖਲਕ ਖੁਦਾ ਨੂੰ ਭੁੱਲ ਗਏ ਹੋ। ਤੁਸਾਂ ਨੂੰ ਚੇਤਾ ਨਹੀਂ ਰਿਹਾ ਕਿ ਖੁਦਾ ਦੀ ਸ਼ਕਤੀ ਕੀ ਹੈ। ਉਹ ਹਾਜ਼ਰ ਨਾਜ਼ਰ ਹੈ। ਸਵਰਗ ਵਿੱਚ ਬੈਠਾ ਹੋਇਆ ਵੀ ਹਰ ਇੱਕ ਮਨੁੱਖ ਦੇ ਕੰਮਾਂ ਨੂੰ ਦੇਖਦਾ ਹੈ। ਤੁਸਾਂ ਅਸਾਂ ਨੂੰ ਟਾਲਣ ਦਾ ਯਤਨ ਕੀਤਾ। ਯਾਦ ਰੱਖੋ, ਇਹ ਮਾਮਲੇ, ਇਹ ਸੋਚਾਂ, ਇਹ ਸਲਾਹੀਂ ਹੁਣ ਤੁਸਾਂ ਨੂੰ ਬਹੁਤ ਮਹਿੰਗੀਆਂ ਪੈਣਗੀਆਂ। ਖਲਕਤ ਦੀ ਕੂਕ ਪੁਕਾਰ ਦਰਗਾਹੇ ਪਹੁੰਚ ਗਈ ਹੈ। ਸਤਿਗੁਰੂ ਜੀ ਦੇ ਇਹਨਾਂ ਬਚਨਾਂ ਦਾ ਡੂੰਘਾ ਭਾਵ ਬਹਾਦਰ ਸ਼ਾਹ ਦੀ ਸਮਝ ਵਿੱਚ ਹੀ ਨਾ ਆਇਆ। ਉਹ ਸ਼ਾਂਤ ਰਹਿਣ ਦੀ ਥਾਂ ਸਗੋਂ ਕ੍ਰੋਧਵਾਨ ਹੋਣ ਲੱਗਾ। ਉਹ ਮੁਗਲ ਰਾਜ ਦੀ ਰਹਿੰਦੀ ਖੂੰਹਦੀ ਸ਼ਕਤੀ ਨੂੰ ਨਸ਼ਟ ਕਰਨ ਲੱਗਾ। ਮਨੁੱਖ ਤਦੋਂ ਮਰਦਾ ਹੈ ਜਦੋਂ ਉਸ 'ਤੇ ਮਾੜੇ ਦਿਨ ਆਉਂਦੇ ਹਨ, ਤਾਂ ਉਸ ਨੂੰ ਪੰਜਾਂ ਦੋਸ਼ਾਂ ਹੰਕਾਰ, ਮੋਹ, ਲੋਭ, ਕਾਮ ਤੇ ਕ੍ਰੋਧ ਵਿੱਚੋਂ ਕੋਈ ਦੋਸ਼ ਆ ਘੇਰਦਾ ਹੈ। ਸਤਿਗੁਰੂ ਜੀ ਨਾਲ ਤੱਤੇ ਹੋਣ ਨਾਲ ਬਾਦਸ਼ਾਹ ਨੂੰ ਲਾਭ ਨੂੰ ਲਾਭ ਤਾਂ ਕੁਝ ਹੋਣਾ ਨਹੀਂ ਸੀ। ਇਹੋ ਸੀ ਕਿ ਉਹ ਸਰਾਪ ਲੈਂਦਾ, ਪਰ ਸਤਿਗੁਰੂ ਜੀ ਸਰਾਪ ਨਹੀਂ ਸਨ ਦੇਣਾ ਚਾਹੁੰਦੇ। ਉਹਨਾਂ ਦੀ ਸ਼ਾਂਤੀ ਵਾਹਿਗੁਰੂ ਦੇ ਹਿਰਦੇ ਨੂੰ ਟੁੰਬਦੀ ਸੀ। ਉਸ ਵੇਲੇ ਵਾਹਿਗੁਰੂ ਆਪ ਹੀ ਦੋਸ਼ੀ ਨੂੰ ਸਜ਼ਾ ਦਿੰਦਾ ਸੀ। ਬਹਾਦਰ ਸ਼ਾਹ, ਜਿਸ ਨੂੰ ਤਖਤ ਦਿਵਾਉਣ ਵਾਸਤੇ ਸਤਿਗੁਰੂ ਜੀ ਨੇ ਅਰਦਾਸ ਕੀਤੀ ਸੀ, ਮਦਦ ਦਿੱਤੀ ਸੀ, ਉਸ ਨੂੰ ਉਹ ਭੁੱਲ ਗਿਆ। ਉਹ ਕ੍ਰੋਧ ਨਾਲ ਗਰਮ ਹੋ ਕੇ ਬੋਲਿਆ, ਤੁਸੀਂ ਉਸ ਨੂੰ ਨਹੀਂ ਰੋਕਦੇ, ਤੁਸੀਂ ਨਹੀਂ ਰੋਕਣਾ, ਉਸ ਨੂੰ ਤੁਸਾਂ ਭੇਜਿਆ ਹੈ, ਪਰ ਇਹ ਨਹੀਂ ਸੋਚਿਆ ਕਿ ਮੁਗਲ ਰਾਜ ਦੀ ਸ਼ਕਤੀ ਕਿੰਨੀ ਹੈ। ਮੁਗਲ ਲਸ਼ਕਰ ਜਿੱਧਰ ਚੜ੍ਹਦਾ ਹੈ, ਉੱਧਰ ਰੁੱਖਾਂ ਦਾ ਟੁੰਡ ਮੁੰਡ ਨਹੀਂ ਛੱਡਦਾ। ਆਦਮੀ ਤਾਂ ਕੀ ਗੱਲ ਹਨ, ਬੰਦਾ ਸਿੰਘ ਕੌਣ ਵਿਚਾਰਾ ਹੈ? ਉਹ ਬਹੁਤਾ ਕਰੇਗਾ ਤਾਂ ਦੋ ਚਾਰ ਹਜ਼ਾਰ ਆਦਮੀ ਇਕੱਠੇ ਕਰ ਲਵੇਗਾ। ਮਨੁੱਖਾਂ ਦੀ ਇੰਨੀ ਗਿਣਤੀ ਮੁਗਲ ਰਾਜ ਦਾ ਕੁਝ ਨਹੀਂ ਵਿਗਾੜ ਸਕਦੀ। ਵਜ਼ੀਰ ਖਾਂ ਸਰਹੰਦ ਕੋਲ ਕਈ ਹਜ਼ਾਰ ਫੌਜ ਹੈ। ਬਾਕੀ ਮੈਂ ਉੱਧਰੇ ਜਾ ਰਿਹਾ ਹਾਂ। ਮੈਂ ਆਪ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਤੁਸਾਂ ਦੀ ਚਾਲ ਤੇ ਗੋਂਦ ਨੂੰ ਸਿਰੇ ਨਹੀਂ ਚੜ੍ਹਨ ਦੇਵਾਂਗਾ। ਮੈਂ ਇੱਕ ਇੱਕ ਬਾਗੀ ਨੂੰ ਚੁਣ-ਚੁਣ ਕੇ ਮਾਰਾਂਗਾ। ਇਹ ਆਖ ਕੇ ਬਾਦਸ਼ਾਹ ਉੱਠ ਖਲੋਤਾ। ਉਹ ਤੁਰਨ ਲੱਗਾ ਤਾਂ ਸਤਿਗੁਰੂ ਜੀ ਨੇ ਉਸ ਨੂੰ ਨਿਡਰਤਾ ਨਾਲ ਕਿਹਾ, ਬਾਦਸ਼ਾਹ, ਹੌਸਲਾ ਕਰ। ਕ੍ਰੋਧ ਤੇ ਹੰਕਾਰ ਕਰਨਾ ਮਾੜਾ ਹੁੰਦਾ ਹੈ। ਇਹ ਮਨੁੱਖ ਦੀ ਅਕਲ ਮਾਰ ਦਿੰਦਾ ਹੈ। ਪਾਗਲ ਨਾ ਹੋ, ਪਾਗਲਪਨ ਤੰਗ ਕਰੇਗਾ। ਸ਼ਾਂਤ ਚਿੱਤ ਰਹੋ ਤੇ ਫਕੀਰਾਂ ਨਾਲ ਮੁਕਾਬਲਾ ਨਾ ਕਰ। ਪੰਜਾਬ ਨੂੰ ਨਾ ਜਾਵੀਂ, ਜੇ ਜਾਵੇਂਗਾ ਤਾਂ ਵਾਪਸ ਜਿਉਂਦਾ ਨਹੀਂ ਆਵੇਂਗਾ। ਤੇਰੀ ਮੌਤ ਦੇ ਮਗਰੋਂ ਮੁਗਲ ਰਾਜ ਦਾ ਤਕਰੀਬਨ ਅੰਤ ਹੋ ਜਾਵੇਗਾ। ਪਰਦੇਸੀ ਹਮਲੇ ਕਰਨਗੇ।
ਸਿੰਘ ਪੰਜਾਬ ਵਿੱਚ ਰਾਜ ਕਰਨਗੇ। ਖਾਲਸਾਈ ਨਿਸ਼ਾਨ ਹਰ ਪਿੰਡ ਦੇ ਘਰ ਘਰ ਝੁੱਲੇਗਾ। ਅਕਾਲ ਪੁਰਖ ਦੇ ਭਾਣੇ ਨੂੰ ਕੋਈ ਨਹੀਂ ਰੋਕ ਸਕਦਾ। ਉਸ ਦਾ ਭਾਣਾ ਹੋ ਕੇ ਰਹੇਗਾ। ਅਸਾਂ ਨੂੰ ਨਾ ਧਮਕੀਆਂ ਦਾ ਭੈ ਹੈ, ਨਾ ਮੌਤ ਦਾ। ਅਸੀਂ ਤਾਂ ਅਕਾਲ ਪੁਰਖ ਤੇ ਭਰੋਸਾ ਕਰਦੇ ਹਾਂ, ਉਹਦੇ ਭਾਣੇ ਤੇ ਚੱਲਦੇ ਹਾਂ। ਅਸਾਂ ਛੇਤੀ ਹੀ ਅਕਾਲ ਪੁਰਖ ਕੋਲ ਚਲੇ ਜਾਣਾ ਹੈ। ਅਸਾਂ ਦੀਆਂ ਗੋਂਦਾਂ ਕੋਈ ਨਹੀਂ ਹਨ, ਸਭ ਗੋਂਦਾਂ ਅਕਾਲ ਪੁਰਖ ਦੀਆਂ ਹਨ। ਅਕਾਲ ਪੁਰਖ ਹੀ ਉਹਨਾਂ ਗੋਂਦਾਂ ਨੂੰ ਨੇਪਰੇ ਚਾੜ੍ਹੇਗਾ। ਜਾਓ, ਧੀਰਜ ਨਾਲ ਜਾਓ, ਖੁਦਾ ਨੂੰ ਚੇਤੇ ਰੱਖੋ। ਬਾਦਸ਼ਾਹ ਤੁਰ ਗਿਆ। ਉਸ ਦੇ ਮੱਥੇ ਉੱਤੇ ਤਿਉੜੀ ਸੀ, ਹਿਰਦੇ ਵਿੱਚ ਗੁੱਸਾ ਤੇ ਦਿਮਾਗ ਵਿੱਚ ਫਤੂਰ ਸੀ। ਸਤਿਗੁਰੂ ਜੀ ਦੇ ਕੋਲ ਖਲੋਤਿਆਂ ਨੇ ਦੇਖਿਆ, ਨੰਦ ਲਾਲ ਨੇ ਜਾਚਿਆ। ਸਭ ਨੇ ਕਿਹਾ, ਬਾਦਸ਼ਾਹ ਨੇ ਭੁੱਲ ਕੀਤੀ ਹੈ। ਇਸ ਨੂੰ ਇਸ ਤਰ੍ਹਾਂ ਦੇ ਕੌੜੇ ਬਚਨ ਨਹੀਂ ਸਨ ਆਖਣੇ ਚਾਹੀਦੇ। ਪਰ ਹਿੰਮਤ ਨਹੀਂ ਸੀ ਕਿਸੇ ਨੂੰ ਕਿ ਉਹ ਬਾਦਸ਼ਾਹ ਨੂੰ ਕੁਝ ਕਹਿਣ। ਸਤਿਗੁਰੂ ਜੀ ਬਾਦਸ਼ਾਹ ਦੇ ਗੁੱਸੇ ਕੋਲੋਂ ਘਬਰਾਏ ਨਹੀਂ, ਸਗੋਂ ਮੁਸਕਰਾਉਂਦੇ ਰਹੇ। ਬਾਦਸ਼ਾਹ ਤੁਰ ਗਿਆ ਤਾਂ ਸਤਿਗੁਰੂ ਜੀ ਨੇ ਭਾਈ ਨੰਦ ਲਾਲ ਨੂੰ ਰੋਕ ਕੇ ਕਿਹਾ, ਬਾਦਸ਼ਾਹ ਦਾ ਸਾਥ ਛੱਡ ਦੇਵੀਂ। ਸੱਤ ਬਚਨ ਜੀ, ਆਖ ਕੇ ਭਾਈ ਨੰਦ ਲਾਲ ਜੀ ਚਲੇ ਗਏ। ਉਹਨਾਂ ਨੇ ਦਸ ਦਿਨ ਪਿੱਛੋਂ ਬਾਦਸ਼ਾਹ ਪਾਸੋਂ ਛੁੱਟੀ ਲੈ ਲਈ ਤੇ ਕਿਸੇ ਗੁਪਤ ਅਸਥਾਨ ਤੇ ਜਾ ਕੇ ਭਗਤੀ ਕਰਨ ਲੱਗ ਪਏ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।